ਨਹੀਂ, ਇੱਦਾਂ ਦੀ ਵੀ ਕੋਈ ਗੱਲ ਨਹੀਂ। ਜੇ ਤੈਨੂੰ ਮੈਂ ਆਪਣੇ ਪਿਓ ਦੇ ਘਰੇ ਬੁਲਾ ਸਕਦੀ ਹਾਂ ਤਾਂ ਇੱਥੇ ਵੀ ਬੁਲਾ ਸਕਦੀ ਹਾਂ। ਤੇਰੇ ਲਈ ਕੁਝ ਵੀ ਕਰ ਸਕਦੀ ਹਾਂ।
ਚੱਲ ਠੀਕ ਹੈ ਫਿਰ, ਰਾਤ ਨੂੰ ਆਉਣਾ ਤੈਨੂੰ ਮਿਲਣ ਵਾਸਤੇ, ਕਰ ਲੈ ਤਿਆਰੀ।
ਠੀਕ ਆ।
ਚੱਲ ਠੀਕ ਹੈ, ਮਿਲਦੇ ਹਾਂ ਰਾਤ ਨੂੰ ਫਿਰ, ਬਾਏ
ਬਾਏ।
ਹਲੇ ਤੱਕ ਨਹੀਂ ਆਈ, ਕਿੰਨਾ ਟਾਈਮ ਹੋ ਗਿਆ ਇੰਤਜ਼ਾਰ ਕਰਦੇ ਨੂੰ। ਲੈ ਟਾਈਮ ਵੀ ਸਵਾ ਦਸ ਹੋ ਗਏ। ਕੋਈ ਗੱਲ ਬਣਦੀ ਆ ਵੀ ਬੰਦੇ ਨੂੰ ਟਾਈਮ ਦੇ ਕੇ ਇੰਨਾ ਨਾ ਵੇਟ ਕਰਾਵੋ? ਪਤਾ ਨਹੀਂ ਕਦੋਂ ਕਹੂਗੀ। ਆ ਗਈ ਦੀਪੀ?
ਓਹੋ, ਤੁਸੀਂ ਨਾ ਮੈਨੂੰ ਉਹਦੀ ਪਛਾਣ ਲਿਆ ਕਰੋ।
ਯਾਰ ਜਦੋਂ ਤੂੰ ਇੱਥੇ ਆਉਣਾ ਸੀ ਤਾਂ ਫਿਰ ਪਛਾਣਨੀ ਦੀ ਆਹ ਟਾਈਮ ਦੇਖ ਲੈ ਯਾਰ ਕਿੰਨਾ ਹੋ ਗਿਆ, ਕੋਈ ਗੱਲ ਬਣਦੀ ਹੈਗੀ?
ਲੈ ਹੁਣ ਤਿਆਰ ਸ਼ਿਆਰ ਹੋਣ ਤੇ ਟਾਈਮ ਤਾਂ ਲੱਗਦਾ ਹੀ ਆ, ਇੰਨਾ ਕੁ ਵੀ ਇੰਤਜ਼ਾਰ ਨਹੀਂ ਕਰ ਸਕਦੇ ਮੇਰਾ?
ਯਾਰ ਤਿਆਰ ਹੋਣ ਨੂੰ ਦੱਸ, ਤੂੰ ਕਿਹੜਾ ਵਿਆਹ ਤੇ ਜਾਣਾ ਸੀ? ਹੁਣ ਤਾਂ ਮੈਨੂੰ ਮਿਲਣੀ ਸੀਗਾ, ਟਾਈਮ ਨਾਲ ਆ ਜਾਂਦਾ।
ਲੈ ਤੈਨੂੰ ਨਹੀਂ ਪਤਾ ਤੈਨੂੰ ਮਿਲਣ ਦਾ ਮੈਨੂੰ ਕਿੰਨਾ ਚਾਅ ਹੈ।
ਥੈਂਕ ਯੂ ਯਾਰ, ਜਿਹੜਾ ਤੂੰ ਮੈਨੂੰ ਮਿਲਣ ਵਾਸਤੇ ਇੰਨੀ ਉਤਾਵਲੀ ਹੋਈ। ਤੈਨੂੰ ਇੱਕ ਗੱਲ ਦੱਸਾਂ, ਮੇਰਾ ਵੀ ਨਾ ਦਿਲ ਨਹੀਂ ਲੱਗਦਾ ਹੁੰਦਾ ਜਦੋਂ ਤੂੰ ਆ ਥੋੜਾ ਜਿਹਾ ਲੇਟ ਹੋ ਜਾਂਦੀ ਆ। ਬਸ ਮੇਰਾ ਦਿਲ ਤਾਂ ਇਹ ਕਰ ਦਿੰਦਾ ਹੈ ਵੀ ਤੂੰ ਛੇਤੀ ਛੇਤੀ ਆਵੇਂ ਤੇ ਮੈਂ ਤੇਰੇ ਨਾਲ ਨਾ ਖੂਬ ਸਾਰੀਆਂ ਗੱਲਾਂ ਕਰਾਂ।
ਸੱਚੀ ਇੰਨਾ ਪਿਆਰ ਕਰਦਾ?
ਹਾਂਜੀ। ਬਹੁਤ ਜ਼ਿਆਦਾ ਪਿਆਰ ਕਰਦਾ ਯਾਰ।
ਅੱਛਾ ਮੈਨੂੰ ਇੱਕ ਗੱਲ ਦੱਸ, ਜੇ ਮੇਰਾ ਕਿਤੇ ਹੋਰ ਵਿਆਹ ਹੋ ਗਿਆ ਤਾਂ ਫਿਰ ਕੀ ਕਰੇਂਗਾ?
ਬਸ ਯਾਰ ਭੁੱਲ ਕੇ ਵੀ ਕਦੇ ਇਹ ਗੱਲ ਨਾ ਆਖੀ। ਜੇ ਤੇਰਾ ਵਿਆਹ ਕਿਤੇ ਹੋਰ ਹੋ ਗਿਆ ਨਾ ਤਾਂ ਮੇਰੇ ਤੋਂ ਜੀ ਨਹੀਂ ਹੋਣਾ।
ਤੂੰ ਉਦਾਸ ਕਿਉਂ ਹੋਣਾ? ਮੈਂ ਤਾਂ ਮਜ਼ਾਕ ਕਰਦੀ ਸੀ, ਤੈਨੂੰ ਪਤਾ ਤਾਂ ਹੈਗਾ ਛੇੜਦੀ ਰਹਿੰਦੀ ਆ ਤੈਨੂੰ ਮੈਂ।
ਫਿਰ ਵੀ ਯਾਰ ਮਜ਼ਾਕ 'ਚ ਕਿਸੇ ਦੀ ਜਾਨ ਨਹੀਂ ਲਿਆ ਕਰਦੇ। ਨਾਲੇ ਮੇਰੀ ਗੱਲ ਸੁਣ, ਤੂੰ ਮੇਰੇ ਨਾਲ ਕੋਲ ਹੀ ਰਿਹਾ ਕਰ। ਜੇ ਤੂੰ ਮੇਰੇ ਕੋਲ ਹੁੰਨੀ ਆ ਤਾਂ ਮੈਨੂੰ ਇੰਝ ਲੱਗਦਾ ਜਿਵੇਂ ਸਾਰੀ ਕਾਇਨਾਤ ਨਾ ਮੇਰੀ ਹੀ ਹੋ ਗਈ ਹੋਵੇ।
ਵਿਆਹ ਕੇ ਲੈ ਜਾਓ ਫਿਰ, 24 ਘੰਟੇ ਤੁਹਾਡੇ ਕੋਲ ਹੀ ਰਹੂੰਗੀ।
ਵਿਆਹ ਕੀ ਲੈ ਕੇ ਜਾਣਾ ਹੈ? ਨਾਲੇ ਤੂੰ ਨਾ ਛੇਤੀ ਛੇਤੀ ਆਪਣੇ ਘਰ ਗੱਲ ਕਰ ਲੈ ਤਾਂ ਕਿ ਆਪਣਾ ਵਿਆਹ ਛੇਤੀ ਹੋ ਸਕੇ।
ਯਾਰ ਘਰੇ ਵੀ ਗੱਲ ਕਰ ਲੂੰਗੀ। ਇੱਕ ਤਾਂ ਨਾ ਮੈਨੂੰ ਬਾਪੂ ਤੋਂ ਬੜਾ ਡਰ ਲੱਗਦਾ, ਊਈਂ ਨਾ ਕਿਤੇ ਮੈਨੂੰ ਕਾਲਜ ਤੋਂ ਵੀ ਹਟਾ ਲੈਣ।
ਯਾਰ ਤੂੰ ਗੱਲ ਤਾਂ ਕਰਕੇ ਦੇਖ, ਫੇਰ ਹੀ ਗੱਲ ਅੱਗੇ ਵਧੂ। ਹੁਣ ਇਹ ਤਾਂ ਹੈ ਨਹੀਂ ਵੀ ਮੈਂ ਤੈਨੂੰ ਭਜਾ ਕੇ ਲੈ ਜਾ। ਤੈਨੂੰ ਪਤਾ ਜਦੋਂ ਬੰਦਾ ਭਜਾ ਕੇ ਲੈ ਕੇ ਜਾਂਦਾ ਨਾ ਕਿਸੇ ਕੁੜੀ ਨੂੰ, ਅੱਗੇ ਬਹੁਤ ਮੁਸ਼ਕਲਾਂ ਆਉਂਦੀਆਂ ਨੇਗੀਆਂ।
ਬਚ ਕੇ ਤਾਂ ਮੈਂ ਜਾਣਾ ਵੀ ਨਹੀਂ। ਚੱਲ ਕੋਈ ਨਹੀਂ, ਮੈਂ ਡੈਡੀ ਨਾਲ ਗੱਲ ਕਰਕੇ ਦੇਖੂੰਗੀ, ਤੈਨੂੰ ਦੱਸ ਦੂੰਗੀ।
ਬਸ ਫੇਰ ਯਾਰ। ਹਾਂ ਯਾਰ, ਮੈਂ ਵੀ ਇਹ ਚਾਹੁੰਦਾ ਵੀ ਆਪਣਾ ਦੋਨਾਂ ਦਾ ਵਿਆਹ ਹੋਵੇ ਤੇ ਆਪਣੀ ਆਉਣ ਵਾਲੀ ਜ਼ਿੰਦਗੀ ਨਾ ਖੁਸ਼ੀ-ਖੁਸ਼ੀ ਆਪਾਂ ਬਤੀਤ ਕਰੀਏ।
ਹੁਣ ਆਪਾਂ ਲੈਕਚਰ ਲਾ ਲਈਏ ਕਿ ਇੱਥੇ ਆਸ਼ਕੀ ਕਰਦੇ ਰਹਿਣੀ ਹੈ?
ਲੈਕਚਰ ਲਾਉਣਾ? ਚਲੋ ਆ
ਓਬਵੀਅਸਲੀ ਪੜ੍ਹ ਲਾ, ਹੁਣ ਪੇਪਰ ਆ ਰਿਹਾ, ਚੱਲ।
ਆ ਜਾਓ।
ਹਾਂ ਕੋਈ ਨਾ ਬਾਈ, ਰਿਸ਼ਤਾ ਕਰ ਦਾਂਗੇ ਆਪਾਂ, ਸਲਾਹ ਕਰਕੇ ਦੱਸ ਦਾਂਗੇ।
ਕੀ ਹੋਇਆ ਬਾਪੂ, ਕਿਹਦਾ ਫੋਨ ਸੀਗਾ?
ਫੋਨ ਤੇ ਬੇਟੇ ਤੇਰੀ ਭੂਆ ਦੇ ਮੁੰਡੇ ਦਾ, ਉਹ ਸਾਕ ਬਾਰੇ ਕਹਿੰਦੇ ਸੀ ਤੇਰੇ ਬਾਰੇ।
ਬਾਪੂ, ਮੈਂ ਨਹੀਂ ਹਲੇ ਵਿਆਹ ਵੀ ਕਰਾਉਣਾ ਹੈਗਾ। ਕੀ ਕਾਹਲ ਹੋਈ ਆ ਤੁਹਾਨੂੰ ਵਿਆਹ ਕਰਾਉਣ ਦੀ?
ਕਿਉਂ ਕਾਸ ਤੋਂ ਨਹੀਂ ਕਰਾਉਣਾ ਪੁੱਤ? ਤੇਰੀ ਭੂਆ ਦਾ ਮੁੰਡਾ ਸਾਕ ਕਰਾਉਂਦਾ ਹੈਗਾ, ਵਧੀਆ ਟਿਕਾਣਾ ਹੈਗਾ, ਦੇਖ ਲੈ। ਮੈਂ ਤਾਂ ਉੱਥੇ ਹੀ ਕਰੂੰਗਾ ਜਦੋਂ ਮੈਂ ਹਾਂ ਕਰਤੀ, ਜ਼ਬਾਨ ਦੇਤੀ ਮੈਂ ਤਾਂ।
ਬਾਪੂ, ਮੈਂ ਨਹੀਂ ਵਿਆਹ ਕਰਾਉਣਾ। ਹੁਣ ਮੈਂ ਤੁਹਾਨੂੰ ਕੀ ਦੱਸਾਂ, ਮੇਰੇ ਨਾਲ ਨਾ ਇੱਕ ਮੁੰਡਾ ਪੜਦਾ ਹੈ।
ਮੈਨੂੰ ਨਹੀਂ ਪਤਾ ਪੁੱਤ, ਤੇਰੇ ਨਾਲ ਮੁੰਡਾ ਪੜਦਾ ਜੇ ਕੋਈ ਪੜਦਾ ਹੈਗਾ, ਤੇਰਾ ਸਾਕ ਕਰਨਾ ਤਾਂ ਉੱਥੇ ਹੀ ਕਰਨਾ। ਜਦ ਤੇਰੀ ਮਾਂ ਹੁੰਦੀ ਤਾਂ ਉਹ ਉਹਦੇ ਨਾਲ ਜੋ ਮਰਜ਼ੀ ਸੀ। ਮੈਂ ਤੇਰਾ ਰਿਸ਼ਤਾ ਕਰਨਾ ਉੱਥੇ ਹੀ ਕਰਨਾ ਹੈ, ਜਾਂ ਉਹਦਾ ਕੰਮ ਕਰ ਜਾ ਕੇ।
ਬਾਪੂ, ਇਹ ਤੂੰ ਕੀ ਕੀਤਾ? ਮੈਂ ਤੈਨੂੰ ਕਿਵੇਂ ਦੱਸਾਂ ਕਿ ਮੈਂ ਸੈਂਡੀ ਨੂੰ ਕਿੰਨਾ ਪਿਆਰ ਕਰਦੀ ਹਾਂ। ਮੈਂ ਉਹਦੇ ਬਿਨਾਂ ਇੱਕ ਮਿੰਟ ਵੀ ਨਹੀਂ ਰਹਿ ਸਕਦੀ, ਤੇ ਤੂੰ ਮੇਰਾ ਕਿਸੇ ਹੋਰ ਨਾਲ ਵਿਆਹ ਕਰਾਉਣ ਲੱਗਿਆ। ਕੀ ਜਵਾਬ ਦਊਂਗੀ ਉਹਨੂੰ? ਤੂੰ ਤਾਂ ਇੰਨਾ ਸੌਖਾ ਕਹਿਤਾ ਬਾਪੂ ਕਿ ਤੂੰ ਜ਼ਬਾਨ ਦੇਤੀ, ਪਰ ਮੇਰਾ ਕੀ ਕਸੂਰ ਸੀ? ਮੈਂ ਤੁਹਾਨੂੰ ਕਿੰਨੇ ਵਿਆਹ ਦੇ ਵਾਅਦੇ ਕੀਤੇ ਸੀ, ਕੁਛ ਮਿੰਟਾਂ 'ਚ ਹੀ ਸਾਰੇ ਵਾਅਦੇ ਤੋੜਤੇ। ਮੈਂ ਹੁਣ ਕੀ ਕਰਾਂ? ਨਾ ਉਹਨੂੰ ਕੁਛ ਦੱਸਣ ਜੋਗੀ। ਲੱਗਦਾ ਤੇ ਮੈਂ ਹਾਰ ਗਈ ਬਾਪੂ। ਸ਼ਾਇਦ ਤੂੰ ਮੇਰੇ ਲਈ ਜਿੰਨਾ ਕੀਤਾ, ਓਨਾ ਸੈਂਡੀ ਨੇ ਵੀ ਨਹੀਂ ਕੀਤਾ ਹੋਊਗਾ। ਇਸ ਲਈ ਤੇਰਾ ਕਹਿਣਾ ਮੇਰੇ ਲਈ ਪਹਿਲਾਂ ਹੈ ਤੇ ਉਹ ਬਾਅਦ 'ਚ। ਪਰ ਇੰਨਾ ਸੋਚ ਲਈਂ ਬਾਪੂ ਕਿ ਉੱਥੇ ਸਿਰਫ ਮੇਰਾ ਸਰੀਰ ਹੀ ਜਾਊ, ਮੇਰੀ ਰੂਹ ਨਹੀਂ। ਮੈਂ ਸਿਰਫ ਸੈਂਡੀ ਨੂੰ ਹੀ ਪਿਆਰ ਕਰਦੀ ਹਾਂ। ਮੈਂ ਇਹ ਵਿਆਹ ਨਹੀਂ ਕਰਾਉਣਾ ਚਾਹੁੰਦੀ। ਪਤਾ ਨਹੀਂ ਮੇਰਾ ਫੋਨ ਚੱਕੂਗਾ ਵੀ ਕਿ ਨਾ।
ਹੈਲੋ।
ਕਿਵੇਂ ਆ?
ਵਧੀਆ ਦੀਪੀ, ਤੂੰ ਦੱਸ ਠੀਕ ਹੈ?
ਮੈਂ ਠੀਕ ਆ।
ਹਾਂਜੀ ਬੋਲੋ।
ਮੈਂ ਤੇਰੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਸੀ।
ਅੱਛਾ ਜੀ, ਜ਼ਰੂਰੀ ਗੱਲ ਕਰਨੀ ਹੈ, ਕਰੋ ਜੀ।
ਮੈਂ ਤੈਨੂੰ ਮਿਲ ਕੇ ਦੱਸੂੰਗੀ, ਮੇਰੇ ਤੋਂ ਐਵੇਂ ਗੱਲ ਨਹੀਂ ਦੱਸੀ ਜਾਣੀ।
ਅਹ ਯਾਰ ਇਹੋ ਜਿਹੀ ਕਿਹੜੀ ਗੱਲ ਹੈ ਜਿਹੜੀ ਫੋਨ ਤੇ ਨਹੀਂ ਦੱਸੀ ਜਾਣੀ?
ਅਮ, ਮੈਂ ਕਹਿ ਰਹੀ ਹਾਂ ਨਾ, ਮੈਂ ਮਿਲ ਕੇ ਦੱਸੂੰਗੀ ਬਸ। ਆਪਾਂ ਥੋੜੀ ਦੇਰ ਚ ਮਿਲੀਏ?
ਚਲੋ ਉਹ ਤਾਂ ਠੀਕ ਹੈ, ਮਿਲ ਤਾਂ ਲੈਂਦੇ ਪਰ ਘਬਰਾਈ ਕਾਹਤੋਂ ਹੈ?
ਮੈਂ ਸਭ ਕੁਝ ਮਿਲ ਕੇ ਦੱਸੂੰਗੀ ਬਸ।
ਚੱਲ ਠੀਕ ਹੈ, ਆਉਣਾ ਮੈਂ।
ਠੀਕ ਹੈ।
ਬਾਏ। ਹਾਂਜੀ ਦੀਪੀ, ਕੀ ਹੋਇਆ?
ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਹਾਂ ਯਾਰ, ਇਹ ਤਾਂ ਮੈਨੂੰ ਪਤਾ ਤੂੰ ਜ਼ਰੂਰੀ ਗੱਲ ਕਰਨੀ ਆ, ਫੋਨ ਤੇ ਤੂੰ ਦੱਸਿਆ ਸੀ ਮੈਨੂੰ, ਪਰ ਉਦਾਸ ਕਾਹਤੋਂ ਹੋਈ ਆ? ਇਹੋ ਜਿਹੀ ਕਿਹੜੀ ਗੱਲ ਆ?
ਦੇਖ ਪਲੀਜ਼, ਮੇਰੀ ਗੱਲ ਸੁਣ ਕੇ, ਮੇਰੀ ਪਹਿਲਾਂ ਪੂਰੀ ਗੱਲ ਸੁਣ ਲਈ, ਫਿਰ ਜੋ ਕਹੇਗਾ ਮੈਂ ਸੁਣੂੰਗੀ।
ਯਾਰ ਗੱਲ ਤਾਂ ਦੱਸ ਕੀ ਆ, ਕੀ ਹੋਇਆ ਦੱਸ।
ਮੈਨੂੰ ਸਮਝ ਨਹੀਂ ਆ ਰਹੀ ਮੈਂ ਇਹ ਗੱਲ ਤੈਨੂੰ ਕਿਵੇਂ ਦੱਸਾਂ, ਪਤਾ ਨਹੀਂ ਤੂੰ ਕਿਵੇਂ ਰਿਐਕਟ ਕਰੇਂਗਾ।
ਉਹ ਯਾਰ ਮੈਂ ਕੋਈ ਰਿਐਕਟ ਨਹੀਂ ਕਰਦਾ, ਤੂੰ ਮੈਨੂੰ ਦੱਸ ਵੀ ਹੋਇਆ ਕੀ ਹੈਗਾ।
ਦੇਖ, ਮੈਂ ਨਾ ਡੈਡੀ ਨਾਲ ਆਪਣੇ ਬਾਰੇ ਗੱਲ ਕਰਨ ਵਾਲੀ ਸੀ ਤੇ ਡੈਡੀ ਨੇ ਮੇਰਾ ਕਿਤੇ ਹੋਰ ਰਿਸ਼ਤਾ ਪੱਕਾ ਕਰਤਾ।
ਯਾਰ ਇਹ ਕੀ ਕਹਿ ਰਹੀ ਆ ਤੂੰ, ਕਿਤੇ ਹੋਰ ਰਿਸ਼ਤਾ ਪੱਕਾ ਕਰਤਾ? ਤੂੰ ਗੱਲ ਕੀਤੀ ਨੀ ਡੈਡੀ ਨਾਲ?
ਮੈਂ ਡੈਡੀ ਨਾਲ ਆਪਣੇ ਬਾਰੇ ਗੱਲ ਕੀਤੀ ਸੀ, ਪਰ ਡੈਡੀ ਕਹਿੰਦੇ ਉਹਨਾਂ ਨੇ ਮੇਰੇ ਰਿਸ਼ਤੇ ਦੀ ਗੱਲ ਆਲਰੇਡੀ ਕਿਤੇ ਚਲਾ ਰੱਖੀ ਹੈ ਤੇ ਉਹ ਮੇਰਾ ਵਿਆਹ ਉੱਥੇ ਹੀ ਕਰਾਉਣਗੇ।
ਦੇਖ ਲੈ ਯਾਰ, ਮੈਂ ਤੈਨੂੰ ਕਹਿਣਾ ਹੁੰਦਾ ਸੀ ਨਾ ਕਿ ਤੂੰ ਆਪਣੇ ਘਰ ਗੱਲ ਕਰ ਲੈ, ਆਪਣੇ ਘਰ ਗੱਲ ਕਰ ਲੈ, ਪਰ ਤੂੰ ਅੱਜ ਕਰਦੀ ਆ, ਕੱਲ ਕਰਦੀ ਆ, ਹੁਣ ਉਹਨਾਂ ਨੇ ਕਿਤੇ ਹੋਰ ਰਿਸ਼ਤੇ ਦੀ ਵੀ ਗੱਲ ਚਲਾ ਲਈ। ਬਸ ਮੇਰੀ ਇੱਕ ਗੱਲ ਸੁਣ ਲੈ ਯਾਰ, ਜੇ ਤੇਰਾ ਵਿਆਹ ਕਿਤੇ ਹੋਰ ਹੋ ਗਿਆ ਨਾ ਤਾਂ ਮੇਰੇ ਤੋਂ ਨਹੀਂ ਰਿਹਾ ਜਾਣਾ, ਮੈਂ ਮਰ ਜਾਊਂਗਾ। ਇੱਕ ਪਾਸੇ ਤੇਰੀ ਡੋਲੀ ਉੱਠੂ ਤੇ ਦੂਜੇ ਪਾਸੇ ਮੇਰੀ ਅਰਥੀ।
ਬਸ ਕਰ ਜਾ, ਕੀ ਕੁਛ ਕਹੀ ਜਾਂਦਾ, ਮਾੜਾ ਮੋਟਾ ਮੇਰੇ ਬਾਰੇ ਵੀ ਸੋਚ ਲਾ।
ਯਾਰ ਤੇਰੇ ਬਾਰੇ ਹੁਣ ਮੈਂ ਕੀ ਸੋਚਾਂ, ਹੁਣ ਤਾਂ ਤੇਰੇ ਬਾਰੇ ਉਹੀ ਸੋਚੂ ਜਿਹਦੇ ਨਾਲ ਤੇਰਾ ਵਿਆਹ ਹੋਊਗਾ। ਬਸ ਮੈਨੂੰ ਪਤਾ ਹੈ ਵੀ ਮੇਰੇ ਨਾਲ ਕੀ ਹੋਊਗਾ।
ਤੈਨੂੰ ਲੱਗਦਾ ਕਿ ਮੈਂ ਖੁਸ਼ ਹੋ ਕੇ ਵਿਆਹ ਕਰਾ ਰਹੀ ਹਾਂ? ਮੈਨੂੰ ਬਹੁਤ ਚਾਅ ਹੈ ਇਸ ਵਿਆਹ ਦਾ।
ਯਾਰ ਖੁਸ਼ ਹੋ ਕੇ ਨਹੀਂ ਕਰਾ ਰਹੀ, ਫਿਰ ਹੁਣ ਤੂੰ ਦੱਸ ਮੈਂ ਕੀ ਕਰਾਂ?
ਦੇਖ, ਮੈਂ ਤੇਰਾ ਸਾਥ ਵੀ ਨਹੀਂ ਛੱਡ ਸਕਦੀ, ਨਾਲੇ ਮੈਂ ਤਾਂ ਹਮੇਸ਼ਾ ਤੋਂ ਵਿਆਹ ਦੇ ਸਾਰੇ ਸੁਪਨੇ ਤੇਰੇ ਨਾਲ ਹੀ ਦੇਖੇ ਸੀ। ਡੈਡੀ ਨਹੀਂ ਮੇਰੀ ਗੱਲ ਮੰਨ ਰਹੇ, ਇਸ 'ਚ ਮੇਰਾ ਤਾਂ ਕੋਈ ਕਸੂਰ ਨਹੀਂ, ਮੈਂ ਤਾਂ ਹਾਲੇ ਵੀ ਤੈਨੂੰ ਪਿਆਰ ਕਰਦੀ ਹਾਂ।
ਯਾਰ ਪਿਆਰ ਤਾਂ ਕਰਦੀ ਹੈਗੀ, ਜੇ ਤੂੰ ਸੁਪਨੇ ਮੇਰੇ ਨਾਲ ਦੇਖੇ ਦੀ ਫਿਰ ਤੂੰ ਕਹਿ ਵੀ ਸਕਦੀ ਸੀ ਵੀ ਹਜੇ ਗੱਲ ਹੀ ਚਲਾਈ ਆ, ਕੋਈ ਰਿਸ਼ਤਾ ਪੱਕਾ ਤਾਂ ਨਹੀਂ ਕੀਤਾ।
ਕਿਹਾ ਸੀ, ਬਹੁਤ ਕਿਹਾ ਸੀ, ਨਹੀਂ ਮੰਨੇ ਡੈਡੀ। ਤੂੰ ਮੇਰੀ ਗੱਲ ਸੁਣ, ਤੂੰ ਫਿਕਰ ਨਾ ਕਰ ਕਿਸੇ ਗੱਲ ਦੀ। ਮੈਂ ਬਸ ਦੇਖ, ਭਲੇ ਮੇਰਾ ਵਿਆਹ ਉਹਦੇ ਨਾਲ ਹੋਊਗਾ, ਪਰ ਮੈਂ ਕਦੇ ਉਹਨੂੰ ਮਨ ਤੋਂ ਐਕਸੈਪਟ ਨਹੀਂ ਕਰੂੰਗੀ। ਮੇਰੇ ਲਈ ਮੇਰਾ ਜੀਵਨ ਸਾਥੀ ਤੂੰ ਹੀ ਹੈ ਤੇ ਤੂੰ ਹੀ ਰਹੇਂਗਾ।
ਜੇ ਤੂੰ ਹੁਣ ਨਾ ਰਹਿਣ ਦਾ ਵਾਅਦਾ ਕੀਤਾ ਨਾ, ਤਾਂ ਫਿਰ ਇੱਕ ਵਾਅਦਾ ਹੋਰ ਕਰ ਕਿ ਵਿਆਹ ਤੋਂ ਬਾਅਦ ਵੀ ਤੂੰ ਮੈਨੂੰ ਪਿਆਰ ਕਰੇਂਗੀ, ਤੂੰ ਮੈਨੂੰ ਮਿਲਦੀ ਜੁਲਦੀ ਰਹੇਂਗੀ।
ਪੱਕਾ ਵਾਅਦਾ, ਮੈਂ ਤੇਰੇ ਨਾਲ ਹੀ ਰਹੂੰਗੀ ਹਮੇਸ਼ਾ।
ਤੇ ਕਿਵੇਂ ਨਾ ਕਿਵੇਂ ਕਰਕੇ ਨਾ ਛੇਤੀ ਉਹਦਾ ਤਲਾਕ ਲਈ, ਫੇਰ ਆਪਾਂ ਦੋਨਾਂ ਦਾ ਵਿਆਹ ਹੋ ਸਕਦਾ।
ਫਿਕਰ ਨਾ ਕਰ, ਜਿੰਨਾ ਜਲਦੀ ਹੋ ਸਕਿਆ ਮੈਂ ਉਹਦੇ ਤੋਂ ਤਲਾਕ ਲੈ ਲੂੰਗੀ। ਨਾਲੇ ਫਿਰ ਤਾਂ ਬਾਪੂ ਨੇ ਵੀ ਨਹੀਂ ਕੁਝ ਕਹਿਣਾ, ਫਿਰ ਤਾਂ ਆਪਣਾ ਵਿਆਹ ਵੀ ਹੋ ਜਾਊਗਾ, ਆਪਾਂ ਇਕੱਠੇ ਰਹਾਂਗੇ।
ਚੱਲ ਠੀਕ ਹੈ ਯਾਰ, ਤੂੰ ਕਰਾ ਲਾ ਉਹਦੇ ਨਾਲ ਵਿਆਹ ਮੇਰਾ ਤਾਂ ਜਿਵੇਂ ਨਾ ਜਿਵੇਂ ਸਾਰ ਲੂੰਗਾ।
ਪਰ ਪਰ ਪਲੀਜ਼ ਤੂੰ ਉਦੋਂ ਤੱਕ ਆਪਣਾ ਧਿਆਨ ਰੱਖੀਂ ਤੇ ਉਦੋਂ ਤੱਕ ਮੈਨੂੰ ਕੋਈ ਫੋਨ ਮੈਸੇਜ ਨਾ ਕਰੀਂ, ਮੈਂ ਆਪੇ ਤੈਨੂੰ ਫੋਨ ਕਰ ਲੂੰਗੀ।
ਠੀਕ ਹੈ। ਓਕੇ, ਹੁਣ ਮੈਂ ਜਾਵਾਂ?
ਬਾਏ।
ਜਾਂਦੀ ਵਾਰ ਗਲੀ ਨੀ ਲੱਗੀ।
ਚਲ ਆਪਣਾ ਧਿਆਨ ਰੱਖੀਂ।
ਠੀਕ ਹੈ ਯਾਰ। ਪਰ ਤੈਨੂੰ ਮੈਂ ਕੀ ਦੱਸਾਂ ਵੀ ਮੈਂ ਆਪਣੇ ਦਿਲ ਤੇ ਪੱਥਰ ਰੱਖ ਕੇ ਤੈਨੂੰ ਕਿਸੇ ਦੂਜੇ ਨਾਲ ਕਿਵੇਂ ਤੋਰ ਰਿਹਾ ਹੈਗਾ। ਹੁਣ ਤਾਂ ਮੇਰਾ ਰੱਬ ਹੀ ਜਾਣਦਾ ਕਿ ਮੈਂ ਆਪਣਾ ਮਨ ਕਿਵੇਂ ਸਮਝਾਉਂਗਾ।
ਹਾਂਜੀ ਦੀਪੀ, ਠੀਕ ਹੋ ਤੁਸੀਂ?
ਹਾਂਜੀ।
ਇਸ ਘਰ 'ਚ ਵਧੀਆ ਫੀਲ ਕਰ ਰਹੇ ਹੋ ਆਪਣੇ ਆਪ ਨੂੰ?
ਜੀ।
ਦੇਖ ਦੀਪੀ, ਇਸ ਘਰ 'ਚ ਵਿੱਚ ਅੱਜ ਤੁਹਾਡਾ ਪਹਿਲਾ ਦਿਨ ਆ। ਅੱਜ ਤੋਂ ਬਾਅਦ ਇਸ ਘਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਤੁਸੀਂ ਸੰਭਾਲਣੀਆਂ ਨੇ। ਦੇਖੋ, ਤੁਹਾਨੂੰ ਪਤਾ ਹੀ ਆ, ਮੇਰੇ ਮਾਂ-ਬਾਪ ਤਾਂ ਬਚਪਨ 'ਚ ਹੀ ਚਲ ਗਏ ਸੀ ਤੇ ਜਿਵੇਂ ਤਿਵੇਂ ਕਰਕੇ ਮੈਂ ਅੱਜ ਆਹ ਦਿਨ ਦੇਖਿਆ। ਦੇਖ, ਅੱਜ ਆਪਣੀ ਫਸਟ ਨਾਈਟ ਆ ਨਾ, ਉਸ ਸੱਚ ਯਾਰ ਮੈਂ ਤਾਂ ਤੁਹਾਡੇ ਵਾਸਤੇ ਗਿਫਟ ਵੀ ਭੁੱਲਿਆ ਆ। ਚਲੋ ਕੋਈ ਗੱਲ ਨਹੀਂ, ਇਹ ਤੁਹਾਡਾ ਗਿਫਟ ਨਾ ਮੇਰੇ ਸਿਰ ਪੈਂਡਿੰਗ ਰਹਿ ਗਿਆ। ਜਿਹੜੀ ਵੀ ਚੀਜ਼ ਦੀ ਤੁਹਾਡੀ ਤਮੰਨਾ ਹੋਈ ਉਹ ਦੱਸ ਦਿਓ, ਮੈਂ ਉਹ ਲਿਆ ਦੂੰਗਾ। ਠੀਕ ਹੈ ਨਾ ਜੀ? ਤੇ ਅੱਜ ਆਪਣੀ ਸੁਹਾਗ ਰਾਤ ਆ, ਇਹਨੂੰ ਆਪਾਂ ਵਧੀਆ ਮੋੜ ਨਾਲ।
ਅ- ਮ- ਮੈਂ ਨਾ ਤੁਹਾਨੂੰ ਐਂ ਕਹਿ ਰਹੀ ਸੀ ਕਿ ਮੈਂ ਆਪਾਂ ਨਾ ਹਾਲੇ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਵੀ ਨਹੀਂ ਤੇ ਨਾ ਹੀ ਮੈਨੂੰ ਤੁਹਾਡੇ ਪਸੰਦ ਨਾਪਸੰਦ ਬਾਰੇ ਪਤਾ, ਤੇ ਮੈਂ ਚਾਹੁੰਦੀ ਹਾਂ ਕਿ ਕੁਛ ਟਾਈਮ ਆਪਾਂ ਇੱਕ ਦੂਜੇ ਨੂੰ ਸਮਝ ਲਈਏ। ਮੈਨੂੰ ਥੋੜ੍ਹਾ ਜਿਹਾ ਟਾਈਮ ਚਾਹੀਦਾ।
ਅੱਛਾ ਜੀ, ਫਿਰ ਇਹ ਕਿੱਡੀ ਕੁ ਵੱਡੀ ਗੱਲ ਆ ਜੀ, ਕੋਈ ਗੱਲ ਨਹੀਂ। ਤੁਸੀਂ ਕਿਹੜਾ ਮੇਰੇ ਕੋਲੇ ਅੱਜ ਰਾਤ ਵਾਸਤੇ ਹੋ, ਸਾਰੀ ਜ਼ਿੰਦਗੀ ਆਪਾਂ ਇਕੱਠੇ ਨੇ ਕੱਢਣੀ ਆ। ਜਿਵੇਂ ਤੁਹਾਨੂੰ ਠੀਕ ਲੱਗੇ, ਜਦੋਂ ਤੁਸੀਂ ਕੰਫਰਟੇਬਲ ਹੋਗੇ ਉਦੋਂ ਸਹੀ। ਕੋਈ ਗੱਲ ਨਹੀਂ, ਤੁਸੀਂ ਕਰ ਲਓ ਰੈਸਟ, ਪੈ ਜਾਓ ਫਿਰ। ਠੀਕ ਹੈ ਜੀ, ਗੁੱਡ ਨਾਈਟ।
ਹਾਂਜੀ ਸੋਹਣਿਓ, ਕੀ ਕਰਦੇ ਸੀ?
ਕੁਛ ਨਹੀਂ, ਬਸ ਮੈਂ ਕੰਮ ਜਿਹਾ ਨਿਬੇੜ ਕੇ ਹਟੀ ਸੀ ਮਾੜਾ
ਅੱਛਾ।
ਤੁਸੀਂ ਗਏ ਨਹੀਂ ਕੰਮ ਤੇ?
ਬਸ ਚੱਲੇ ਸੀ, ਮੈਂ ਕਿਹਾ ਚੱਲ ਤੁਹਾਨੂੰ ਮਿਲ ਕੇ ਚੱਲਾਂ।
ਠੀਕ ਹੈ।
ਤੇ ਨਾਲੇ ਮੈਂ ਕਹਿੰਦਾ ਸੀ ਵੀ ਮੈਂ ਦੁਪਹਿਰੇ ਆਉਂਗਾ ਤੇ ਰੋਟੀ ਖਾ ਲੂੰਗਾ ਕਿ ਦੁਪਹਿਰੇ।
ਓਹੋ, ਤੁਸੀਂ ਇੰਨੀ ਦੂਰ ਤੋਂ ਵਾਪਸ ਆਉਂਗੇ, ਐਵੇਂ ਨਾਲੇ ਕੰਮ ਤੇ ਫਰਕ ਪਊਗਾ। ਮੈਂ ਟਿਫਨ ਪੈਕ ਕਰ ਦਿੰਦੀ ਹਾਂ।
ਉਹ ਲੈ ਯਾਰ, ਇਹਦਾ ਮਤਲਬ ਮੈਂ ਤੁਹਾਨੂੰ ਦੇਖਣ ਵੀ ਨਾ ਮੈਂ ਉਹ ਰੋਟੀ ਦਾ ਤਾਂ ਬਹਾਨਾ, ਦੇਖਣਾ ਮੈਂ ਤੈਨੂੰ ਆਉਂਗਾ। ਉੱਥੇ ਕੀ ਹੈ ਨਾ, ਮੇਰਾ ਜੀ ਜਿਹਾ ਨਹੀਂ ਲੱਗਣਾ ਯਾਰ, ਨਾਲੇ ਦੋ ਘੜੀ ਪਿਆਰ ਦੀਆਂ ਗੱਲਾਂ ਕਰੂੰ ਤੁਹਾਡੇ ਨਾਲ।
ਕੋਈ ਨਹੀਂ, ਉਹ ਤਾਂ ਠੀਕ ਹੈ, ਤੁਸੀਂ ਲੇਟ ਹੋ ਰਹੇ ਹੋਵੋਗੇ, ਟਾਈਮ ਵੀ ਬਹੁਤ ਹੋ ਗਿਆ।
ਅੱਛਾ, ਜਾਵਾਂ ਫਿਰ ਕੰਮ ਤੇ?
ਹਾਂਜੀ।
ਜਾਵਾਂ?
ਹਾਂਜੀ।
ਉਹ ਨਾ ਮੈਂ ਫਿਲਮਾਂ 'ਚ ਹੀ ਦੇਖਿਆ ਸੀ ਯਾਰ, ਜਦੋਂ ਕਹਿੰਦੇ ਘਰ ਵਾਲਾ ਕੰਮ ਤੇ ਜਾਂਦਾ ਹੁੰਦਾ ਅਹ, ਤੇ ਘਰ ਵਾਲੀ ਪਿਆਰ ਜਿਹਾ ਨਾਲ ਭੇਜਦੀ ਹੁੰਦੀ ਆ ਤੇ।
ਅ, ਕੋਈ ਗੱਲ ਨਹੀਂ, ਉਸ ਸਭ ਲਈ ਹਲੇ ਟਾਈਮ ਹੈਗਾ, ਤੁਸੀਂ ਲੇਟ ਹੋ ਜਾਓਗੇ, ਚੱਲ ਜਾਂਦੇ।
ਚਲੋ ਠੀਕ ਹੈ, ਦੁਪਹਿਰੇ ਆਉਂਗਾ ਫਿਰ ਰੋਟੀ ਖਾਣ ਠੀਕ ਹੈ।
ਹਾਂ ਮੈਂ ਰੋਟੀ ਬਣਾ ਕੇ ਰੱਖੂੰਗੀ ਤੁਹਾਡੇ ਲਈ। ਸਮਝ ਨਹੀਂ ਆਉਂਦੀ ਕਿਹੜੇ ਕਿਹੜੇ ਬਹਾਨੇ ਲਗਾਵਾਂ। ਇਹ ਤਾਂ ਮੇਰੇ ਨਜ਼ਦੀਕ ਆਉਣ ਦੀ ਕੋਸ਼ਿਸ਼ ਕਰਦਾ ਰਹਿੰਦਾ, ਪਰ ਇਹ ਗਲਤ ਵੀ ਨਹੀਂ, ਆਖਰ ਨੂੰ ਮੇਰਾ ਹਸਬੈਂਡ ਹੈ। ਮੈਂ ਪਿਆਰ ਹੀ ਨਹੀਂ ਕਰਦੀ ਇਹਨੂੰ, ਤੇ ਫਸਾਤਾ ਬਾਪੂ ਨੇ ਵੀ ਮੈਨੂੰ।
ਹੈਲੋ
ਹੈਲੋ ਸੈਂਡੀ, ਕਿਵੇਂ ਆ?
ਮੈਂ ਤਾਂ ਠੀਕ ਹੈ, ਤੂੰ ਦੱਸ ਕਿਵੇਂ, ਠੀਕ ਹੈ?
ਹਾਂਜੀ, ਮੈਂ ਵੀ ਠੀਕ ਹਾਂ।
ਆਈ ਗਈ ਫਿਰ ਯਾਦ ਹੈ, ਕਰ ਹੀ ਲਿਆ ਫਿਰ ਫੋਨ।
ਯਾਰ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਮੈਂ ਬਸ ਬਿਜ਼ੀ ਸੀ ਥੋੜ੍ਹਾ, ਮੈਨੂੰ ਟਾਈਮ ਨਹੀਂ ਹੁਣ ਲੱਗਿਆ।
ਬਿਜੀ ਤਾਂ ਕਾਹਨੂੰ ਸੀ, ਨਵੇਂ ਸੱਜਣ ਤੇ ਮਿਲ ਗਏ, ਫਿਰ ਉਹਨਾਂ ਦੇ ਰੰਗਾਂ ਵਿੱਚ ਰੰਗੀ ਗਈ ਹੋਵੇਂਗੀ, ਤਾਂ ਹੀ ਨਹੀਂ ਫੋਨ ਕਰਦੀ।
ਸੈਂਡੀ, ਤੂੰ ਕਿਹੋ ਜਿਹੀ ਗੱਲਾਂ ਕਰ ਰਿਹਾ? ਸਿਰਫ ਤੈਨੂੰ ਪਿਆਰ ਕਰਦੀ ਹਾਂ ਤੇ ਇਹ ਗੱਲ ਤੈਨੂੰ ਚੰਗੀ ਤਰ੍ਹਾਂ ਪਤਾ।
ਅੱਛਾ, ਤੇ ਤੂੰ ਮੈਨੂੰ ਵੀ ਪਿਆਰ ਕਰਦੀ ਆ?
ਕਰਦੀ ਹਾਂ, ਤਾਂ ਹੀ ਤੈਨੂੰ ਹੁਣ ਫੋਨ ਲਾਇਆ।
ਚੱਲ ਠੀਕ ਹੈ, ਜੇ ਫਿਰ ਤੂੰ ਮੈਨੂੰ ਹੀ ਪਿਆਰ ਕਰਦੀ ਹੈ ਨਾ, ਤਾਂ ਫਿਰ ਬੁਲਾ ਲੈ ਘਰੇ।
ਘਰੇ?
ਕਿਉਂ, ਕੀ ਹੋ ਗਿਆ? ਬੁਲਾ ਨਹੀਂ ਸਕਦੀ?
ਨਹੀਂ, ਇੱਦਾਂ ਦੀ ਵੀ ਕੋਈ ਗੱਲ ਨਹੀਂ। ਜੇ ਤੈਨੂੰ ਮੈਂ ਆਪਣੇ ਪਿਓ ਦੇ ਘਰੇ ਬੁਲਾ ਸਕਦੀ ਹਾਂ ਤਾਂ ਇੱਥੇ ਵੀ ਬੁਲਾ ਸਕਦੀ ਹਾਂ, ਇਸ ਲਈ ਕੁਛ ਵੀ ਕਰ ਸਕਦੀ।
ਚੱਲ ਠੀਕ ਹੈ ਫਿਰ, ਰਾਤ ਨੂੰ ਆਉਣਾ ਤੈਨੂੰ ਮਿਲਣ ਵਾਸਤੇ, ਕਰ ਲੈ ਤਿਆਰੀ।
ਠੀਕ ਆ।
ਚੱਲ ਠੀਕ ਹੈ, ਮਿਲਦੇ ਹਾਂ ਰਾਤ ਨੂੰ ਫਿਰ, ਬਾਏ।
ਬਾਏ। ਗੋਲੀਆਂ ਤਾਂ ਪਾਤੀਆਂ, ਬਸ ਇੱਕ ਵਾਰੀ ਇਹ ਸੋਚ ਹੈ, ਫਿਰ ਸੈਂਡੀ ਆ ਜਾਊਗਾ, ਨਾਲੇ ਉਹਨੂੰ ਵੀ ਸਾਬਿਤ ਹੋ ਜੂ ਕਿ ਮੈਂ ਸਿਰਫ ਉਹਨੂੰ ਪਿਆਰ ਕਰਦੀ ਹਾਂ। ਬਥੇਰੇ ਤਾਨੇ ਜਿਹੇ ਦਿੰਦਾ ਸੀ ਕਿ ਮੈਂ ਉਹਨੂੰ ਬੁਲਾ ਨਹੀਂ ਸਕਦੀ ਘਰੇ। ਕੀ ਕਰੀ ਜਾਂਦੇ ਹੋ?
ਆ ਬਸ ਫਿਲਮ ਹੀ ਦੇਖੀ ਨਾ ਸੀ।
ਮੈਂ ਦੁੱਧ ਲੈ ਕੇ ਆਈ ਸੀ, ਪੀ ਲਓ।
ਅੱਛਾ, ਅੱਜ ਤੁਸੀਂ ਬਹਿ ਜਾਓ, ਇਕੱਠੇ ਪੀਂਦੇ ਆ।
ਉਹ ਮੈਂ ਰਸੋਈ 'ਚ ਨਾ ਥੋੜੇ ਜਿਹੇ ਭਾਂਡੇ ਪਏ ਸੀ, ਮੈਂ ਪਹਿਲਾਂ ਉਹ ਸਾਫ਼ ਕਰਿਆ ਨਹੀਂ।
ਉਹ ਕੋਈ ਨਾ, ਸਵੇਰੇ ਕਰਦੀ ਸਾਫ।
ਕੋਈ ਗੱਲ ਨਹੀਂ, ਬਸ 5 ਮਿੰਟ ਦਾ ਹੀ ਕੰਮ ਹੈ, ਮੈਂ ਆ ਗਈ।
ਚਲੋ ਠੀਕ ਹੈ। ਛੇਤੀ ਆ ਜਾਏਗਾ।
ਹੈਲੋ, ਮੈਂ ਕਹਿੰਦੀ ਸੀ ਦੁੱਧ ਤਾਂ ਮੈਂ ਉਹਨਾਂ ਨੂੰ ਫੜਾਤਾ ਸੀ, ਬਸ ਸੌਣ ਹੀ ਲੱਗਿਆ ਉਹ, ਅੱਧੇ ਕੁ ਘੰਟੇ ਤੱਕ ਆ ਜਾਈਂ ਤੂੰ। ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ। ਕੀ ਗੱਲ, ਹਲੇ ਸੋਏ ਨਹੀਂ ਤੁਸੀਂ?
ਬਸ ਹੁਣ ਯਾਰ, ਉਹ ਫਿਲਮ ਜੀ ਦੇਖਦੇ ਸੀ, ਮੈਂ ਖਤਮ ਹੋ ਗਈ ਤਾਂ।
ਆ ਛੱਡੋ ਬਸ, ਕੋਈ ਫਿਲਮ ਨਹੀਂ ਦੇਖਣੀ, ਸਵੇਰੇ ਉੱਠਦੇ ਨਹੀਂ ਹੈਗੇ ਟਾਈਮ ਨਾਲ ਤੁਸੀਂ ਬਸ।
ਉਹ ਥੋੜੀ ਰਹਿ ਗਈ ਸੀ ਯਾਰ।
ਕੱਲ੍ਹ ਨੂੰ ਦੇਖ ਲਿਓ, ਫਿਲਮ ਕਿਹੜਾ ਭੱਜੀ ਜਾਂਦੀ ਹੈਗੀ, ਹੁਣ ਸੋ ਜਾਓ ਟਾਈਮ ਨਾਲ।
ਚਲੋ ਕੁਛ ਦੁੱਗਣੀ ਪਿਆਰ ਦੀ ਗੱਲ ਤਾਂ ਕਰ ਲਾ।
ਮੈਨੂੰ ਨਾ ਸੱਚੀ ਨੀਂਦ ਬਾਹਲੀ ਆਈ ਜਾਂਦੀ ਆ, ਸਵੇਰ ਦੀ ਇੰਨੇ ਕੰਮ ਕੀਤੇ ਆ ਨਾ ਘਰੇ, ਮੈਂ ਤਾਂ ਥੱਕ ਗਈ।
ਦੇਖੀ ਯਾਰ, ਕਦੋਂ ਦਾ ਵੇਟ ਕਰੀ ਨਾ ਮੈਂ।
ਗੁੱਡ ਨਾਈਟ।
ਕਹਿੰਦੀ ਗੁੱਡ ਨਾਈਟ। ਚਲੋ ਫਿਰ ਵੀ ਨੀਂਦ ਆਈ ਤੇ ਫਿਰ ਮੈਂ ਵੀ ਸੌਣਾ, ਗੁੱਡ ਨਾਈਟ।
ਚੱਲ ਠੀਕ ਹੈ ਦੀਪੀ ਮੈਂ ਚੱਲਿਆ ਕੰਮ ਤੇ ਠੀਕ ਹੈ?
ਠੀਕ ਹੈ।
ਅੱਛਾ ਅ, ਸ਼ਾਮ ਨੂੰ ਕੁਛ ਲੈ ਕੇ ਆਵਾਂ ਤੁਹਾਡੇ ਵਾਸਤੇ?
ਨਹੀਂ ਨਹੀਂ, ਮੈਨੂੰ ਕੁਛ ਨਹੀਂ ਚਾਹੀਦਾ।
ਦੀਪੀ ਕੀ ਆ ਯਾਰ, ਕਦੇ ਤਾਂ ਕੋਈ ਡਿਮਾਂਡ ਕਰਦਾ ਕਰ ਮੈਨੂੰ, ਆਖਰ ਤੂੰ ਘਰ ਵਾਲੀ ਆ ਮੇਰੇ।
ਮੈਨੂੰ ਕਿਸੇ ਚੀਜ਼ ਦੀ ਘਾਟ ਹੀ ਨਹੀਂ ਛੱਡੀ ਤੁਸੀਂ, ਮੈਂ ਹੀ ਫਰਮਾਇਸ਼ਾਂ ਕਰੀ ਜਾਵਾਂ।
ਉਹ ਕੁਛ ਖਾਣ ਵਾਸਤੇ ਕੋਈ ਲੱਚੇ ਲੱਚਾਂ ਦਾ ਸਮਾਂ ਨਹੀਂ ਗੱਲ ਕਰ ਮੈਥੋਂ।
ਕੋਈ ਨਹੀਂ, ਤੁਹਾਨੂੰ ਜੋ ਪਸੰਦ ਆ ਉਹ ਲੈ ਆਇਓ ਬਸ।
ਚੱਲ ਠੀਕ ਹੈ, ਚੰਗਾ ਚੱਲਦਾ ਫਿਰ ਮੈਂ।
ਠੀਕ ਹੈ, ਧਿਆਨ ਨਾਲ ਜਾਇਓ।
ਠੀਕ ਹੈ ਜੀ।
ਚਲੋ ਇਹ ਤਾਂ ਗਿਆ ਆਫਿਸ, ਹੁਣ ਮੈਂ ਸੈਂਡੀ ਨੂੰ ਫੋਨ ਕਰਦੀ ਹਾਂ। ਹੈਲੋ, ਕਿਵੇਂ ਹੋ?
ਹੈਲੋ। ਵਧੀਆ ਲੱਗ, ਤੂੰ ਦੱਸ, ਠੀਕ ਹੈ?
ਮੈਂ ਵੀ ਵਧੀਆ, ਹੋਰ ਕੀ ਕਰਦੇ ਸੀ?
ਕੁਛ ਨਹੀਂ ਯਾਰ, ਹੈ ਤਾਂ ਘਰ ਹੀ ਸੀ, ਤੈਨੂੰ ਯਾਦ ਕਰ ਰਿਹਾ ਸੀ ਬਸ।
ਅੱਛਾ, ਫਿਰ ਕੋਈ ਫੋਨ ਨਹੀਂ, ਕੋਈ ਮੈਸੇਜ ਨਹੀਂ, ਐਵੇਂ ਯਾਦ ਕਰਦੇ ਹੁੰਦੇ ਹੋ?
ਯਾਰ ਮੈਂ ਫੋਨ ਤਾਂ ਨਹੀਂ ਕੀਤਾ, ਮੈਂ ਹੋ ਸਕਦਾ ਤੇਰੇ ਘਰ ਵਾਲਾ ਕੋਲ ਹੋਵੇ, ਮੈਂ ਚੱਲ ਤੂੰ ਆਪੇ ਕਰ ਲੈ।
ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਉਹ ਤਾਂ ਹਲੇ ਕੰਮ ਤੇ ਗਏ ਹੋਏ ਹੈਗੇ, ਮੈਂ ਸੋਚਿਆ ਤੈਨੂੰ ਕਾਲ ਕਰ ਲੈਂਦੇ।
ਚੱਲ ਵਧੀਆ ਕੀਤਾ ਯਾਰ, ਹੁਣ ਮੇਰਾ ਦਿਲ ਵੀ ਲੱਗ ਜੂ। ਪਤਾ ਕੀ ਹੈ, ਮੈਂ ਜਦੋਂ ਤੈਨੂੰ ਮਿਲ ਕੇ ਗਿਆ ਨਾ, ਮੇਰਾ ਤਾਂ ਕਿਤੇ ਦਿਲ ਹੀ ਨਹੀਂ ਲੱਗਦਾ, ਜਿੱਧਰ ਵੀ ਦਿਖਦਾ ਬਸ ਤੈਨੂੰ ਹੀ ਦੇਖਦਾ ਮੈਂ।
ਮੇਰਾ ਕਿਹੜਾ ਤੇਰੇ ਬਿਨਾਂ ਦਿਲ ਲੱਗਦਾ, ਮੈਂ ਤਾਂ ਆਪ ਹਰ ਪਲ ਤੈਨੂੰ ਮਿਸ ਕਰਦੀ ਰਹਿੰਦੀ ਹਾਂ, ਪਰ ਕੋਈ ਨਹੀਂ। ਅੱਛਾ ਇਹ ਦੱਸ, ਹੁਣ ਕਦੋਂ ਮੈਨੂੰ ਮਿਲਣ ਆਏਗਾ?
ਤੂੰ ਹੁਕਮ ਤਾਂ ਕਰ, ਮੈਂ ਤਾਂ ਅੱਜ ਰਾਤ ਨੂੰ ਫੇਰ ਆ ਜਾਣਾ।
ਕੋਈ ਨਹੀਂ, ਬਸ ਮੈਂ ਨਾ ਹਰ ਰੋਜ਼ ਰੋਜ਼ ਦੇ ਸਿਆਪੇ ਹੀ ਦੂਰ ਕਰ ਦੇਣੇ ਆਂਗੇ।
ਹੋਰ ਯਾਰ, ਮੈਂ ਵੀ ਤੈਨੂੰ ਇਹੀ ਕਹਿੰਦਾ ਸੀ ਵੀ ਤੂੰ ਇਹਦੇ ਨਾਲ ਤਲਾਕ ਤਲੂਕ ਦੀ ਗੱਲ ਕੀਤੀ ਕਿ ਨਾ?
ਯਾਰ ਕੋਈ ਨਹੀਂ, ਮੈਂ ਨਾ ਬਸ ਮੌਕਾ ਦੇਖਦੀ ਹਾਂ, ਮੈਂ ਤਲਾਕ ਦੀ ਗੱਲ ਨਾ ਕਰ ਲੂੰਗੀ।
ਹੋਰ ਯਾਰ ਛੇਤੀ ਇਹਦੇ ਤਲਾਕ ਲੈ ਪਰਾਂ ਪਿੱਛੇ ਛੋਟੇ।
ਹੈਲੋ, ਕੌਣ ਆ ਤੂੰ ਓਏ? Hello hello.
ਕੌਣ ਸੀ ਇਹ? ਕੌਣ ਸੀ?
ਫਰੈਂਡ।
ਕਿਹੜਾ ਫਰੈਂਡ? ਕਿਹੜਾ ਫਰੈਂਡ ਹੈ? ਕਿਹੜਾ ਫਰੈਂਡ ਸੀ? ਨਾ ਕੁਛ ਕਰਕੇ ਤੂੰ ਮੇਰੇ ਵਾਂਗ ਹੈ। ਉਹ ਕੀ ਕਮੀ ਛੱਡਿਆ ਤੈਨੂੰ ਮੈਂ ਹੈ? ਕੋਈ ਨਾ, ਕਰਦਾ ਤੇਰੇ ਪਿਓ ਨੂੰ ਫੋਨ।
ਮੈਂ ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਡੈਡੀ ਨੂੰ ਫੋਨ ਨਾ ਕਰਿਓ
ਉਹਨੂੰ ਲੱਗਿਆ ਪਤਾ ਕਰ ਦੱਸਦਾ ਤੇਰੀਆਂ ਸਾਰੇ ਕਰਤੂਤਾਂ।
ਡੈਡੀ ਨੂੰ ਫੋਨ ਨਾ ਕਰਿਓ।
ਹੈਲੋ।
ਕੁੜੀ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਹੈ? ਕੀ ਗੱਲਾਂ ਕਰੀਆਂ ਨੇ ਤੂੰ? ਮਾੜੀ ਮੋਟੀ ਸ਼ਰਮ ਮੰਨ, ਮਾਂ ਪਿਓ ਦੀ ਸ਼ਰਮ ਮੰਨ ਕੁਛ।
ਇਹਨੂੰ ਕਾਹਨੂੰ ਸ਼ਰਮ ਆਉਂਦੀ ਹੈ ਜੀ? ਜੇ ਸ਼ਰਮ ਆਉਂਦੀ ਵੀ ਆਹ ਕੁਛ ਕਰਦੀ ਇਹ। ਜਦੋਂ ਬੰਦੇ ਦਾ ਵਿਆਹ ਹੋ ਜਾਂਦਾ, ਵਿਆਹ ਦੀਆਂ ਗੱਲਾਂ ਪਿੱਛੇ ਦੇ ਪਿੱਛੇ ਛੱਡਣੀਆਂ ਚਾਹੀਦੀਆਂ ਨੇ। ਘੱਟੋ ਘੱਟ ਉਹਦੇ ਬਾਪ ਦੀ ਇੱਜ਼ਤ ਦਾ ਖਿਆਲ- ਖਿਆਲ ਕਰ ਲੈਂਦੀ ਮਾੜਾ ਮੋਟਾ। ਮੇਰੀ ਬੇਨਤੀ ਹੈ, ਹੱਥ ਬੰਨ੍ਹ ਕੇ ਇਹਨੂੰ ਲੈ ਜਾਓ, ਮੈਂ ਨਹੀਂ ਰੱਖਣੀ ਹੈਗੀ ਇਹ।
ਨਹੀਂ ਲਿਜਾਣੇ ਤਾਂ ਪੁੱਤ ਕਿੱਥੇ, ਦੇਖੋ ਵੱਡੇ ਵੱਡਿਆਂ ਤੋਂ ਗਲਤੀ ਹੋ ਜਾਂਦੀ ਹੈ ਇੱਕ ਵਾਰੀ, ਤੁਸੀਂ ਉਹ ਕਰੋ, ਬਾਕੀ ਜੇ ਕੋਈ ਉਹ ਫਿਰ ਅਸੀਂ ਬੈਠਾਂਗੇ ਕੀ ਨਾ ਤੁਸੀਂ ਉਹ ਕਰੋ। ਇਹ ਗੱਲ ਨਹੀਂ ਹੁੰਦੀ ਵੀ ਲੈ ਜਾਓ ਕਰਦੇ ਰੋਜ਼ ਰੋਜ਼ ਤਾਂ ਇਹ ਬਣ ਬਣਦੇ ਨੇ ਧੀਆਂ ਦੇ, ਇਹ ਨਹੀਂ ਕਰਦੇ। ਇਹਨੂੰ ਮਾੜੀ ਮੋਟੀ ਇਹਨੂੰ ਵੀ ਸ਼ਰਮ ਚਾਹੀਦੀ ਹੈ ਵੀ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਜੇ ਇਹੀ ਜੀ ਗੱਲ ਸੀ ਕੋਈ ਨਾ ਵਿਆਹ ਕਰਾਉਂਦੀ ਮੇਰੇ ਨਾਲ। ਕਿਉਂ ਕਰਾਇਆ ਸੀ ਮੇਰੇ ਨਾਲ ਵਿਆਹ ਤੈਂ? ਮੇਰੀ ਜ਼ਿੰਦਗੀ ਖਰਾਬ ਕਰਨੀ ਸੀ ਤੈਂ।
ਮੰਨਦੀ ਹਾਂ ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ।
ਕਰ ਦੋ ਹੁਣ ਮਾਫ। ਕੱਲ੍ਹ ਨੂੰ ਤੂੰ ਤਾਂ ਫੇਰ ਜਾ ਕੇ ਇਹੀ ਗਲਤੀ ਕਰਨ ਲੱਗ ਜਾਏਂਗੀ। ਕੀ ਭਰੋਸਾ ਕਰਾਂ ਤੇਰਾ ਮੈਂ?
ਮੇਰੀ ਗੱਲਾਂ ਚ ਆ ਗਈ ਸੀ, ਬ- ਬਸ ਕਰੋ ਹੁਣ।
ਇੱਕ ਵਾਰੀ ਗਲਤੀ ਹੁੰਦੀ, ਦੋ ਵਾਰੀ, ਕੱਲ੍ਹ ਨੂੰ ਫੇਰ ਕਰਦੀ, ਮੈਂ ਆ ਕੇ ਤੇ ਮੂਹਰੇ ਸਿਰ ਨੀਵਾਂ ਕਰ ਲਿਆ ਕਰੂੰਗਾ, ਤੂੰ ਫੇਰ ਗਲਤੀ ਤੇ ਗਲਤੀ ਕਰੀ ਜਾਈਂ।
ਬਾਪੂ, ਇਹ ਜਿਹਾ ਕੁਛ ਨਹੀਂ ਹੁੰਦਾ, ਬਸ ਤੁਸੀਂ ਆਖਰੀ ਵਾਰੀ ਮੈਨੂੰ ਮਾਫ ਕਰ
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਦੇਖ ਲਓ ਹੁਣ।
ਲੈ ਪੁੱਤ, ਤੂੰ ਇੱਕ ਵਾਰੀ ਦੇਖ, ਉਸ ਤੋਂ ਬਾਅਦ ਅਸੀਂ ਦੇਖਾਂਗੇ ਜਿਵੇਂ ਉਹ। ਇੱਕ ਵਾਰੀ ਹੱਥ ਬੰਨ੍ਹ ਦੇ ਤੇਰੇ ਮੂਹਰੇ, ਹੋਰ ਦੱਸੋ।
ਚਲ ਤੁਸੀਂ ਤਾਂ ਕਾਹਨੂੰ ਹੱਥ ਬੰਨਣੇ ਨੇ ਜੀ, ਤੁਹਾਡੇ ਕਾਹਨੂੰ ਹੱਥ ਬਣਾਉਣਾ। ਜੇ ਤੇ ਮੁੜ ਕੇ ਗਲਤੀ ਕਰਤੀ ਦੇਖ, ਮੈਂ ਤਾਂ ਗਲ ਘੁੱਟ ਕੇ ਮਾਰੂ ਸਿੱਧਾ ਜੀ।
ਜੋ ਤੇਰੇ ਨਾਲ ਖੜਾਂਗੇ ਅਸੀਂ, ਤੇਰੇ ਨਾਲ ਖੜਾਂਗੇ, ਇਹਨੂੰ ਜੋ ਮਰਜ਼ੀ ਕਰੀਂ, ਤੇਰੇ ਖੁੱਲ੍ਹੀ ਛੁੱਟੀ ਹੈ ਤੈਨੂੰ, ਅਸੀਂ ਖੜਾਂਗੇ ਤੇਰੇ ਨਾਲ, ਤੂੰ ਅੱਗੇ ਨੂੰ ਕਰੀਂ ਇਹ, ਸਮਝ? ਰੋਜ਼ ਰੋਜ਼ ਨਹੀਂ ਨੀਵੀਂ ਪਾਈ ਜਾਂਦੀ ਮਾਂ ਪਿਓ ਦੀ। ਇਹ ਸਿੱਖਿਆ ਦਿੱਤੀ ਤੈਨੂੰ ਉਸਨੇ ਵੀ ਤੂੰ ਐਂ ਜਾ ਕੇ ਕਰੀਂ।
ਬਾਪੂ, ਤੁਸੀਂ ਤਾਂ ਮੇਰਾ ਵਿਆਹ ਕਰਤਾ, ਪਰ ਮੇਰੀ ਖੁਸ਼ੀ, ਮੇਰੀ ਖੁਸ਼ੀ ਤਾਂ ਤੁਸੀਂ ਪੁੱਛੀ ਹੀ ਨਹੀਂ ਹੈਗੀ।
ਤੇਰੀ ਖੁਸ਼ੀ ਅਸੀਂ ਕੀ ਦੇਖੀ ਭਾਈ? ਜੇ ਤੇਰੀ ਮਾਂ ਜਿਉਂਦੀ ਹੁੰਦੀ ਤਾਂ ਤੈਨੂੰ ਸ਼ਰਮ ਨਾਲ ਮਰ ਜਾਂਦੀ।
ਸਹੀ ਗੱਲ ਹੈ ਬਾਪੂ ਤੁਹਾਡੀ। ਜੇ ਅੱਜ ਮੇਰੀ ਮਾਂ ਜਿਉਂਦੀ ਹੁੰਦੀ ਤਾਂ ਮੈਂ ਉਹਦੇ ਨਾਲ ਹਰ ਇੱਕ ਗੱਲ ਕਰ ਸਕਦੀ ਹੁੰਦੀ ਤੇ ਸ਼ਾਇਦ ਉਹ ਮੈਨੂੰ ਸਮਝਦੀ ਵੀ, ਪਰ ਮਾਂ ਹੈ ਨਹੀਂ ਨਾ। ਨਾਲੇ ਤੁਹਾਨੂੰ ਪਤਾ ਹੀ ਹੈ, ਇੱਕ ਧੀ ਜਿੰਨੀਆਂ ਖੁੱਲ੍ਹ ਕੇ ਗੱਲਾਂ ਮਾਂ ਨਾਲ ਕਰ ਸਕਦੀ ਹੁੰਦੀ ਹੈ, ਉਨੀਆਂ ਪਿਓ ਨੂੰ ਨਹੀਂ ਦੱਸ ਸਕਦੀ ਹੁੰਦੀ।
ਉਹ ਜੇ ਪਿਓ ਨੂੰ ਨਹੀਂ ਦੱਸ ਸਕਦੀ ਸੀ, ਘੱਟੋ ਘੱਟ ਮੈਨੂੰ ਦੱਸ ਦਿੰਦੀ, ਮੇਰੀ ਤਾਂ ਜ਼ਿੰਦਗੀ ਨਾ ਖਰਾਬ ਹੁੰਦੀ।
ਚੱਲ ਕੋਈ ਨਹੀਂ ਪੁੱਤੇ ਦੇ ਬੰਦੇ ਦੀ ਗਲਤੀ ਮੈਂ ਮੰਨਦਾ ਤੇਥੋਂ, ਅੱਗੇ ਨੂੰ ਨਹੀਂ ਇਹ ਕਰੂਗੀ।
ਤੁਸੀਂ ਤਾਂ ਮਾਫੀ ਮੰਗੀ ਜਾਂਦੇ ਹੋ ਜੀ, ਆਹ ਤਾਂ ਦੇਖੋ, ਆਹ ਵੱਡੀ ਬੈਠੇ ਡੁੰਨ ਬੱਟਾ ਇੱਥੇ।
ਖੜੀ ਹੋ ਕੇ ਮਾਫੀ ਮੰਗ ਲੈ ਹੁਣ, ਹੋਰ ਕੀ ਕਹਾਂਗੀ?
ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਮੁੜ ਕੇ ਨਹੀਂ ਇਹ ਜਿਹੀ ਗਲਤੀ ਹੁੰਦੀ।
ਉਹ ਇਹੋ ਜਿਹੀਆਂ ਗੱਲਾਂ ਵਿਆਹ ਤੋਂ ਪਹਿਲਾਂ ਸੋਹਣੀਆਂ ਲੱਗਦੀਆਂ ਨੇ, ਜਦੋਂ ਵਿਆਹ ਹੋ ਜਾਏ ਪਿਛਲੇ ਗੱਲਾਂ ਪਿੱਛੇ ਛੱਡਣੀਆਂ ਚਾਹੀਦੀਆਂ ਨੇ।
ਅਣਜਾਣਪੁਣੇ ਚ ਹੋ ਗਈਆਂ ਮੇਰੇ ਤੋਂ ਇਹ ਗਲ ਗਲਤੀਆਂ। ਮੈਂ ਸਹੁੰ ਖਾਂਦੀ ਹਾਂ, ਅੱਜ ਤੋਂ ਬਾਅਦ ਇਹ 'ਚ ਕੋਈ ਗਲਤੀ ਨਹੀਂ ਕਰਦੀ ਤੇ ਤੁਹਾਡਾ ਸੱਚੇ ਦਿਲੋਂ ਸਾਥ ਦਊਂਗੀ।
ਦੇਖ ਲੈ, ਜੇ ਅੱਜ ਤੋਂ ਬਾਅਦ ਗਲਤੀ ਕੀ- ਕੀਤੀ ਨਾ ਕੋਈ, ਆ ਤੇਰਾ ਪਿਓ ਬੈਠਾ, ਗਲ ਘੋੜ ਕੇ ਮਾਰ ਦੂੰ ਉੱਥੇ।
ਚਾਹੇ ਮਾਰ ਦਿਓ ਚਾਹੇ ਰੱਖ ਲਿਓ ਤੁਹਾਡੀ ਮਰਜ਼ੀ ਮੈਂ ਅੱਜ ਤੋਂ ਤੁਹਾਡੀ ਹਾਂ।